ਚੋਰੀ ਅਤੇ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਮਾੜੇ ਅਨਸਰਾਂ ਖਿਲਾਫ ਕਾਰਵਾਈ ਕਰਦੇ ਹੋਏ fazilka police ਵੱਲੋਂ ਵੱਖ-ਵੱਖ ਕੇਸਾਂ ਵਿੱਚ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਨ੍ਹਾਂ ਕੋਲੋਂ ਚੋਰੀ ਦੇ ਗਿਆਰਾਂ motorcycle ਅਤੇ ਦੋ ਬੈਟਰੀਆਂ ਬਰਾਮਦ ਕੀਤੀਆਂ ਗਈਆਂ।
ਜੈ ਹਿੰਦ ਜੀ ਸਾਰਿਆਂ ਨੂੰ। ਇਹਦੇ 'ਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇੱਕ ਸਿਟੀ ਵਨ ਅਬੋਹਰ ਤੇ ਇੱਕ ਸੀਆਈਏ ਅਬੋਹਰ ਜਿਹੜੀ ਹੈਗੀ ਆ, ਉਹਨਾਂ ਨੇ ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆ ਜੈਨ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਅਹ, ਚੋਰੀ ਜਾਂ ਹੋਰ ਵਾਰਦਾਤਾਂ ਕਰਨ ਵਾਲਿਆਂ ਦੇ ਖਿਲਾਫ ਸਖਤੀ ਅਪਣਾਉਂਦੇ ਹੋਏ ਤਿੰਨ ਟੋਟਲ ਜਿਹੜੇ ਮੁਕੱਦਮੇ ਦਰਜ ਕੀਤੇ ਨੇ, ਜਿਸ ਵਿੱਚੋਂ ਇੱਕ ਮੁਕੱਦਮਾ ਨੰਬਰ ਉਣੰਜਾ ਜੋ ਕਿ ਸਿਟੀ ਵਨ ਦੇ ਵਿੱਚ ਦਰਜ ਹੋਇਆ, ਜਿਹਦੇ ਵਿੱਚ ਸੱਤ ਚੋਰੀਸ਼ੁਦਾ motorcycle ਬਰਾਮਦ ਹੋਏ ਨੇ। ਉਸ ਤੋਂ ਬਾਅਦ ਮੁਕੱਦਮਾ ਨੰਬਰ ਅ, ਪੰਜਾਹ, ਜਿਹਦੇ ਵਿੱਚ ਦੋ ਚੋਰੀਸ਼ੁਦਾ ਬੈਟਰੀਆਂ ਬਰਾਮਦ ਹੋਈਆਂ ਨੇ, ਇਹ ਵੀ ਸਿਟੀ ਵਨ ਦੇ ਵਿੱਚ ਹੈਗਾ। ਇਸ ਤੋਂ ਇਲਾਵਾ ਹੈਗਾ ਜਿਹੜਾ ਚਾਰ ਚੋਰੀਸ਼ੁਦਾ motorcycle ਜੋ ਕਿ ਸੀਆਈਏ ਵੱਲੋਂ ਬਰਾਮਦ ਕੀਤੇ। ਇਹਦੇ ਵਿੱਚ ਟੋਟਲ ਦੋ ਦੋਸ਼ੀ ਨੇ, ਲਖਵੀਰ ਸਿੰਘ ਉਰਫ ਲੱਖੂ ਤੇ ਮਨਪ੍ਰੀਤ ਸਿੰਘ ਉਰਫ ਮੰਨੂ। ਸਿਟੀ ਵਨ ਦੇ ਵਿੱਚ ਜਿਹੜੇ ਆਪਣੇ ਦੋਸ਼ੀ ਨੇ ਜਸਪਾਲ ਸਿੰਘ ਉਰਫ ਜਸ਼, ਤੇ ਇਸ ਤੋਂ ਇਲਾਵਾ ਇੱਕ ਹੋਰ ਇਹਦਾ ਸਾਥੀ ਹੈ, ਅਸੀਂ ਉਹਨੂੰ ਨੋਮੀਨੇਟ ਕੀਤਾ ਹੈਗਾ, ਸੋ ਉਸ ਦੀ ਭਾਲ ਜਿਹੜੀ ਜਾਰੀ ਹੈ।
ਇਹਨਾਂ ਦੇ ਪਹਿਲਾਂ ਕੋਈ ਪਰਚੇ ਹੈਗੇ ਜੀ?
ਜੀ ਬਿਲਕੁਲ, ਜਿਹੜਾ ਤਾਂ ਜਿਹਦੇ ਵੱਲੋਂ ਦੋ ਬੈਟਰੀਆਂ ਚੋਰੀ ਕੀਤੀਆਂ ਗਈਆਂ ਨੇ, ਉਹਦੇ ਤੇ ਇਸ ਤੋਂ ਪਹਿਲਾਂ ਵੀ ਜਿਹੜੇ ਦੋ ਮੁਕੱਦਮੇ ਦਰਜ ਨੇ।
ਅਹ ਸਰ, ਕਿੱਥੋਂ ਕਿੱਥੋਂ ਚੋਰੀ
ਤੇ ਜਸ਼ ਤੇ ਜਿਹੜਾ ਹੈਗਾ ਇਹ ਅਹ, ਪਹਿਲਾਂ ਕੋਈ ਮੁਕੱਦਮਾ ਦਰਜ ਹੋਣਾ ਨਹੀਂ ਪਾਇਆ ਗਿਆ।
ਸਰ, ਕਿੱਥੋਂ ਕਿੱਥੋਂ ਚੋਰੀਆਂ ਕੀਤੀਆਂ ਸੀ? ਕਿੰਨੇ ਕੁ motorcycle ਬਰਾਮਦ ਹੋਏ ਅਬ ਤੱਕ?
ਹੁਣ ਤੱਕ ਅਗਰ ਆਪਾਂ ਦੋਨਾਂ ਚੋਰੀਆਂ ਦੇ ਵਿੱਚ ਦੇਖੀਏ ਤਾਂ ਗਿਆਰਾਂ ਜਿਹੜੇ motorcycle ਬਰਾਮਦ ਹੋਏ ਨੇ, ਜਿਹੜਾ ਕਿ ਅਹ, ਇਹ ਜਿਹੜੇ ਏਰੀਆਜ਼ ਮੇਨਲੀ ਇਹਨਾਂ ਨੇ ਟਾਰਗੇਟ ਕੀਤਾ ਆਪਣੀ ਬਾਰਡਰ ਬੈਲਟ ਰਾਜਸਥਾਨ ਤੇ ਗੰਗਾਨਗਰ ਦਾ ਏਰੀਆ ਇਹਨਾਂ ਨੇ ਟਾਰਗੇਟ ਕੀਤਾ ਹੈਗਾ, ਤੇ ਕੁਝ motorcycle ਜਿਹੜੇ ਹੈਗੇ ਅਬੋਹਰ ਦੇ ਆਸੇ-ਪਾਸੇ ਦੇ ਏਰੀਆ ਵਿੱਚੋਂ ਵੀ ਦੱਸੇ ਜਾਂਦੇ।